ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Ekamroop pannu Boutique ਤੇ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਫਿਰ ਇੱਕ ਵਾਰ ਨਵੀਂ ਵੀਡੀਓ, ਮਤਲਬ ਡੇਲੀ ਵਲੌਗ। ਤੇ ਇਹਦੇ 'ਚ ਦੇਖੋ, ਇਹ ਬਣਾਇਆ ਸੀ ਆਪਾਂ ਝੋਲਾ ਪ੍ਰਭਰੂਪ ਲਈ। ਇਹਦੀ ਇੱਕ ਸਾਈਡ ਤੇ ਇਦਾਂ ਐਮਬ੍ਰੋਇਡਰੀ ਕਰੀ ਆ ਤੇ ਦੂਜੀ ਸਾਈਡ ਐਮਬ੍ਰੋਇਡਰੀ ਦੇ ਨਾਲ ਹੀ ਜਿਹੜਾ ਆਪਾਂ ਨਕਸ਼ਾ ਬਣਾਇਆ ਪੰਜਾਬ ਦਾ ਤੇ ਵਿੱਚ ਪ੍ਰਭਰੂਪ ਦਾ ਨਾਮ ਲਿਖਿਆ, ਤੇ ਉਹ ਇਹਨੂੰ ਬਹੁਤ ਹੀ ਪਸੰਦ ਆਇਆ ਸੀ। ਤੇ ਹੁਣ ਆਪਾਂ ਨਾ ਇਦਾਂ ਥੋੜੇ ਥੋੜੇ ਕਲਿੱਪ ਲੈ ਲੈਂਦੀ ਹੁੰਦੀ ਆ ਮੈਂ, ਤੇ ਚਲੋ ਮੈਂ ਸੋਚਿਆ ਕਿ ਵੀਡੀਓ ਕਲਿੱਪ ਵੀ ਸ਼ੁਰੂ, ਡੇਲੀ ਵਲੌਗ ਵੀ ਸ਼ੁਰੂ ਕਰਦੇ ਆ। ਤੇ ਇੱਧਰ ਜੀ ਬੱਚੇ ਕੁਝ ਖਾਣ ਲਈ ਮੰਗ ਰਹੇ ਸੀਗੇ, ਤੇ ਇਹ ਇਹਨਾਂ ਦੇ ਸਕੂਲ ਲਈ ਪਾਸਤਾ ਬਣਾ ਕੇ ਦਿੱਤਾ ਸੀ ਇਹਨਾਂ ਨੂੰ, ਦੋਨੋਂ ਦੇ ਟਿਫਨ 'ਚ ਪਾਸਤਾ ਪਾ ਦਿੱਤਾ। ਤੇ ਏਕਮਵੀਰ ਕਹਿ ਰਿਹਾ ਸੀ ਮੈਂ ਲੈ ਕੇ ਜਾਣੇ ਆ ਚੀਜ਼ ਬਾਲ, ਪੋਟੈਟੋ ਚੀਜ਼ ਬਾਲ। ਤੇ ਪਹਿਲਾਂ ਤਾਂ ਪਾਸਤਾ ਬਣਾਇਆ ਕਿਉਂਕਿ ਪ੍ਰਭਰੂਪ ਨੇ ਪਾਸਤਾ ਲੈ ਕੇ ਜਾਣਾ ਸੀ, ਫਿਰ ਇੱਧਰ ਮੈਂ ਚੀਜ਼ ਬਾਲ ਬਣਾਉਣ ਲੱਗ ਗਈ। ਤੇ ਇਹ ਦੇਖੋ, ਬਸ ਇੱਕ ਮੈਂ ਪਹਿਲਾਂ ਬਣਾ ਕੇ ਦੇਖਿਆ ਕਿ ਵਿੱਚ ਉਹਦੇ ਜੋ ਵੀ ਨਮਕ ਮਿਰਚ ਪਾਇਆ ਸਾਰਾ ਠੀਕ ਆ। ਤੇ ਇੱਧਰ ਇਹਦਾ ਪ੍ਰਭਰੂਪ ਲਈ ਦੁੱਧ ਗਰਮ ਕਰਕੇ ਆਪਾਂ ਰੱਖ ਲਿਆ ਤੇ ਇਹ ਦੁੱਧ ਪੀ ਕੇ ਜਾਊਗੀ। ਤੇ ਉਧਰ ਬਸ ਆਪਣੇ ਨਾਲ ਨਾਲ ਪੋਟੈਟੋ ਚੀਜ਼ ਬਾਲ ਬਣ ਰਹੇ ਆ। ਤੇ ਇਹਦੇ ਵਿੱਚ ਆਪਾਂ ਮੋਜ਼ਰੇਲਾ ਪਾਇਆ ਹੈ, ਆਪਣੇ ਹੈਗੇ ਆ ਪੋਟੈਟੋ, ਕੈਪਸੀਕਮ ਤੇ ਨਾਲ ਦੀ ਨਾਲ ਆਪਾਂ ਪਾਏ ਸੀਗੇ ਇਹਦੇ ਵਿੱਚ ਚਿਲੀ ਫਲੇਕਸ। ਤੇ ਅੱਗੇ ਜੀ ਫਿਰ ਈਵਨਿੰਗ ਦਾ ਟਾਈਮ ਹੋ ਗਿਆ ਤੇ ਹੁਣ ਪ੍ਰਭਰੂਪ ਕਹਿੰਦੀ ਕਿ ਮੈਨੂੰ ਤਾਂ ਪ੍ਰਸ਼ਾਦ ਚਾਹੀਦਾ, ਭੋਗ। ਤਾਂ ਇਹ ਭੋਗ ਕਹਿੰਦੀ ਹੈ ਤੇ ਇਹਦੇ ਲਈ ਆਪਾਂ ਥੋੜਾ ਜਿਹਾ ਘਿਓ ਪਾਇਆ ਤੇ ਆਪਾਂ ਫਟਾਫਟ ਜੀ ਇਹਨੂੰ ਬਣਾ ਕੇ ਦੇ ਦਿੱਤਾ ਸੀ। ਤੇ ਇੰਨਾ ਕੁ ਦੇਖੋ ਆਟਾ ਪਾਤਾ, ਕਿਉਂਕਿ ਮੈਂ ਕਦੇ ਨਾ ਕੋਈ ਵੀ ਚੀਜ਼ ਮਿਣ ਤੋਲ ਕੇ ਨਹੀਂ ਪਾਉਂਦੀ ਹੁੰਦੀ, ਐਵੇਂ ਹੀ ਪਾ ਦਿੰਦੀ ਆ ਤੇ ਉਹ ਵਧੀਆ ਬਣ ਜਾਂਦਾ। ਤੇ ਬਸ ਆਟਾ ਭੁੰਨ ਕੇ ਤੇ ਵਿੱਚ ਖੰਡ ਪਾ ਕੇ ਤੇ ਬਸ ਗਰਮ ਕਰਕੇ ਮੈਂ ਵਿੱਚ ਨਾਲ ਦੀ ਨਾਲ ਪਾਣੀ ਪਾਤਾ ਸੀ ਤੇ ਬਹੁਤ ਹੀ ਜਲਦੀ ਜਲਦੀ ਬਣ ਜਾਂਦਾ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਤੇ ਬਸ ਫਿਰ ਕਿਉਂਕਿ ਬੱਚੇ ਆ, ਬੱਚੇ ਹਰ ਟਾਈਮ ਕੁਛ ਨਾ ਕੁਛ ਅਲੱਗ ਤੋਂ ਮੰਗਦੇ ਰਹਿੰਦੇ ਆ ਤੇ ਫਿਰ ਬਣਾ ਵੀ ਦਈਦਾ, ਕਿਉਂਕਿ ਘਰੇ ਬਣਿਆ ਹੋਇਆ ਤਾਂ ਵਧੀਆ ਹੈ। ਜੇ ਰੋਟੀ ਦਾ ਮਨ ਨਹੀਂ ਕਰ ਰਿਹਾ ਤਾਂ ਕਣਕ ਦੇ ਆਟੇ ਦਾ ਜਿੱਦਾਂ ਪ੍ਰਸ਼ਾਦ ਬਣਾਤਾ, ਦੇਸੀ ਘਿਓ ਵੀ ਆਪਣੇ ਘਰ ਵਾਲਾ ਸੀ। ਤੇ ਕਿਉਂਕਿ ਬਾਹਰ ਦੀਆਂ ਚੀਜ਼ਾਂ ਦਾ ਤਾਂ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ ਤੇ ਘਰੇ ਤਾਂ ਚੀਜ਼ਾਂ ਵਧੀਆ ਬਣ ਜਾਂਦੀਆਂ। ਤਾਂ ਇਹ ਦੇਖੋ, ਬਸ ਇੱਥੇ ਥੋੜਾ ਜਿਹਾ ਬਰਾਊਨ ਹੋ ਜੇ ਤੇ ਇਹ ਹਾਲੇ ਥੋੜਾ ਜਿਹਾ ਕੱਚਾ ਸੀਗਾ, ਕਿਉਂਕਿ ਪਹਿਲਾਂ ਜਿੰਨਾ ਜ਼ਿਆਦਾ ਵਧੀਆ ਬਰਾਊਨ ਹੋ ਜੇ ਨਾ, ਉਨਾ ਵਧੀਆ ਰਹਿੰਦਾ। ਜੇ ਪਹਿਲਾਂ ਥੋੜੇ ਜਿਹੇ ਤੇ ਹੀ ਆਪਾਂ ਪਾ ਦਈਏ, ਪਾਣੀ ਪਾ ਦਈਏ, ਘੱਟ ਬਰਾਊਨ ਹੋਏ ਤੇ, ਤਾਂ ਫਿਰ ਇਹ ਉਸ ਤੋਂ ਬਾਅਦ ਬਹੁਤ ਜ਼ਿਆਦਾ ਚਿੱਟਾ ਚਿੱਟਾ ਜਿਹਾ ਰਹਿ ਜਾਂਦਾ। ਤੇ ਇਹ ਦੇਖੋ, ਇੱਥੇ ਆਪਾਂ ਬਸ ਪ੍ਰਸ਼ਾਦ ਬਣਾ ਰਹੇ ਸੀ ਤੇ ਪ੍ਰਸ਼ਾਦ ਬਣਨ ਵਾਲਾ ਹੀ ਆ। ਤੇ ਨਾਲ ਦੀ ਨਾਲ ਆਪਣੇ ਕੰਮ ਕਾਰ ਬਸ ਸਾਰਾ ਦਿਨ ਇੱਧਰ ਲੱਗੇ ਰਹੀਦਾ, ਕੁਛ ਬੁਟੀਕ ਦੇ ਹੁੰਦੇ ਆ। ਤੇ ਇਹ ਦੇਖੋ, ਐ ਪੂਰੀ ਤਰ੍ਹਾਂ ਲਾਲ ਹੋ ਗਿਆ ਸੀ ਆਟਾ ਤੇ ਫਿਰ ਵਿੱਚ ਪਾਤਾ ਪਾਣੀ। ਤੇ ਹੁਣ ਇਹਨੇ ਪੂਰਾ ਦਾ ਪੂਰਾ ਫਰਾਈ ਪੈਨ ਨਾਲੋਂ ਜਿਹੜਾ ਹੈਗਾ ਨਾ, ਪੈਨ ਨਾਲੋਂ ਇਹਨੇ ਆਪਣੇ ਆਪ ਹੀ ਛੱਡ ਜਾਣਾ ਘਿਓ ਨੇ। ਇਹ ਦੇਖੋ, ਬਿਲਕੁਲ ਵੀ ਚਿਪਕਿਆ ਨਹੀਂ ਰਹਿ ਜੂਗਾ। ਇਹੀ ਹੁੰਦੀ ਹੈ ਇਹਦੀ ਕਿ ਪੂਰੀ ਤਰ੍ਹਾਂ ਵਧੀਆ ਬਣਿਆ। ਤਾਂ ਦੇਖੋ, ਇਹਦੇ ਵਿੱਚ ਬਿਲਕੁਲ ਵੀ ਨਾਲ ਚਿਪਕ ਨਹੀਂ ਰਿਹਾ ਤੇ ਆਪਣੇ ਆਪ ਹੀ ਵਧੀਆ ਹਿੱਲ ਰਿਹਾ। ਤੇ ਅੱਗੇ ਜੀ ਫਿਰ ਇਹ ਹੈਗਾ ਨੈਕਸਟ ਡੇ ਦਾ ਵਲੌਗ। ਤੇ ਇੱਥੇ ਆਪਾਂ ਇਹਨਾਂ ਨੂੰ ਪਰੌਂਠੇ ਬਣਾ ਕੇ ਦਿੱਤੇ ਆ ਇਹ ਬੱਚੇ ਕਹਿ ਰਹੇ ਆ ਪੀਜ਼ਾ ਖਾਣਾ, ਉਹ ਖਾਣਾ, ਤਾਂ ਉਹਦੇ ਨਾਲੋਂ ਫਿਰ ਮੈਂ ਇਹ ਸੋਲਿਊਸ਼ਨ ਬਣਾਇਆ ਕਿ ਇਹਨਾਂ ਨੂੰ ਪਰੌਂਠੇ ਹੀ ਐਵੇਂ ਬਣਾ ਦਿਓ ਕਿ ਵਿੱਚ ਔਰਗੈਨੋ ਪਾ ਦਿਓ, ਨਮਕ, ਮਿਰਚ ਤੇ ਵਿੱਚ ਪਾਤਾ ਥੋੜ੍ਹਾ ਜਿਹਾ ਮੋਜ਼ਰੇਲਾ, ਤੇ ਉਹਦੇ ਨਾਲ ਇਹੀ ਪੀਜ਼ਾ ਤਰ੍ਹਾਂ ਲੱਗਦਾ ਹੈ ਪਰਾਂਠਾ। ਤੇ ਫਿਰ ਬੱਚੇ ਚਲੋ ਵਧੀਆ ਘਰ ਦਾ ਹੈਲਦੀ ਵੀ ਖਾਂਦੇ ਆ, ਨਹੀਂ ਤਾਂ ਬਾਹਰੋਂ ਫਿਰ ਐਵੇਂ ਹੀ ਖਾਂਦੇ ਰਹਿੰਦੇ। ਦੇਖੋ, ਵਿੱਚ ਪਾਤਾ ਆਪਾਂ ਮੋਜ਼ਰੇਲਾ ਤੇ ਇਹ ਦੇਖੋ ਕਿੰਨਾ ਵਧੀਆ ਬਣ ਗਿਆ ਪਰੌਂਠਾ, ਤੇ ਇਹ ਕ੍ਰਿਸਪੀ ਵੀ ਬਣੇ ਸੀ ਤੇ ਇਹਨਾਂ ਨੇ ਖਾਧੇ ਤੇ ਇਹਨਾਂ ਨੂੰ ਬਹੁਤ ਟੇਸਟੀ ਲੱਗੇ ਸੀ। ਤੇ ਬਸ ਇੱਦਾਂ ਬਣਾ ਕੇ ਤੇ ਅੱਗੇ ਆਪਾਂ ਪਰੌਂਠਾ ਬਣਾਤਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲਾ ਵਲੌਗ ਪਸੰਦ ਆਇਆ।